ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਰਪੀਡੀ ਚੌਵੀ ਟੀਵੀ ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। ਸਿਆਸਤ ਦੇ ਨਾਲ ਜੁੜੇ ਹੋਏ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰੀਦੀ ਹੈ ਆਪਾਂ ਇਸ ਪ੍ਰੋਗਰਾਮ ਦੇ ਵਿੱਚ। ਜੇ ਗੱਲ ਕੀਤੀ ਜਾਵੇ ਤਾਂ ਦਿੱਲੀ ਵਿਧਾਨ ਸਭਾ ਦੀਆਂ ਸੱਤਰ ਸੀਟਾਂ ਦੇ ਲਈ ਅੱਜ VOTING ਪ੍ਰਕਿਰਿਆ ਚੱਲ ਰਹੀ ਹੈ ਤੇ ਦਿੱਲੀ ਦੀ ਸੱਤਾ ਦੇ ਉੱਤੇ ਕਾਬਜ਼ ਹੋਣ ਦੇ ਲਈ ਹਰ ਸਿਆਸੀ ਪਾਰਟੀ ਦਾਅ ਪੇਚ ਖੇਡ ਰਹੀ ਹੈ ਤੇ ਦਿੱਲੀ ਵਿਧਾਨ ਸਭਾ ਦੀਆਂ ਕੁਝ ਸੀਟਾਂ ਦੇ ਉੱਤੇ ਕਾਫੀ ਦਿਲਚਸਪ ਮੁਕਾਬਲਾ ਵੀ ਬਣਿਆ ਹੋਇਆ ਹੈ ਤੇ ਹੁਣ ਅੱਠ ਫਰਵਰੀ ਨੂੰ ਹੀ ਪਤਾ ਲੱਗੇਗਾ ਕਿ ਦਿੱਲੀ ਵਾਸੀਆਂ ਨੇ ਕਿਸ ਨੂੰ ਆਪਣਾ ਆਸ਼ੀਰਵਾਦ ਦਿੱਤਾ ਹੈ। ਤੇ ਇਹਨਾਂ ਚੋਣਾਂ ਨੇ ਨਾ ਕੇਵਲ ਆਮ ਆਦਮੀ ਪਾਰਟੀ ਦੇ ਦਿੱਲੀ ਤੇ ਪੰਜਾਬ ਦੇ ਵਿੱਚ ਵੀ ਭਵਿੱਖ ਤੈਅ ਕਰਨਾ ਹੈ, ਸਗੋਂ ਇਹਨਾਂ ਚੋਣਾਂ ਨੇ ਦੇਸ਼ ਦੀ ਭਵਿੱਖ ਦੀ ਰਾਜਨੀਤੀ ਦਾ ਰਾਹ ਵੀ ਤੈਅ ਕਰ ਦੇਣਾ ਹੈ। ਹੁਣ ਦੇਖਣ ਵਾਲੀ ਗੱਲ ਇਸ ਦੇ ਵਿੱਚ ਇਹ ਰਹੇਗੀ ਕਿ ਹੁਣ ਕੀ ਆਖਰ ਭਾਜਪਾ ਕਿਹੜੇ ਨਵੀਂ ਚਾਲ ਚੱਲਦੀ ਹੈ ਜਿਸ ਦੇ ਨਾਲ ਉਹ ਅੱਖ ਦਾ ਰੋੜ ਬਣੇ ਹੋਏ ਕੇਜਰੀਵਾਲ ਨੂੰ ਹਰਾ ਸਕੇਗੀ, ਕਿਉਂਕਿ ਆਮ ਆਦਮੀ ਪਾਰਟੀ ਦਾ ਦੁਬਾਰਾ ਜਿੱਤਣਾ ਭਾਜਪਾ ਦੇ ਲਈ ਉਲਟੀ ਗਿਣਤੀ ਸ਼ੁਰੂ ਕਰਨ ਦਾ ਸੰਕੇਤ ਹੋਵੇਗਾ। ਖੈਰ, ਆਪਾਂ ਸਿਆਸਤ ਦੇ ਨਾਲ ਇਹਨਾਂ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰੋ ਜੀ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਅੱਜ ਦਿੱਲੀ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ ਤਾਂ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਚੌਥੀ ਵਾਰ ਆਪਣੀ ਸਰਕਾਰ ਬਣਾਉਣ ਦੇ ਲਈ ਪੱਬਾਂ ਭਾਰ ਹੋਈ ਪਈ ਹੈ ਤੇ ਭਾਜਪਾ ਡਬਲ ਇੰਜਨ ਦਾ ਰਾਗ ਅਲਾਪ ਰਹੀ ਹੈ ਤੇ ਜਦਕਿ ਕਾਂਗਰਸ ਦੋਹਾਂ ਦੀ ਜੰਗ ਚੋਂ ਨਵੇਂ ਬਦਲਾਅ ਦੇ ਸੁਪਨੇ ਦਿਖਾ ਰਹੀ ਹੈ। ਖੈੜਾ ਸਾਹਿਬ, ਇੱਥੇ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਊਂਠ ਜੋ ਹੈ ਉਹ ਕਿਸ ਤਰਫ ਨੂੰ ਕਰਵਟ ਲੈਂਦਾ ਹੈ, ਆਖਿਰ ਕਿਹੜਾ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਇਸ ਤੇ?
ਹੂੰ ਦੇਖੋ, ਦਿੱਲੀ ਦੇਸ਼ ਦੀ ਰਾਜਧਾਨੀ ਹੈ।
ਹਾਂਜੀ।
ਉਹ ਇੱਕ ਸੂਬਾ ਤੇ ਬਣਿਆ ਪਰ ਸੂਬਾ ਕੰਪਲੀਟ ਨਹੀਂ ਗਾ, ਫਿਰ ਵੀ ਉਹ ਨਾ ਦਿੱਲੀ ਦੇ ਅੰਡਰ ਚੱਲਦਾ ਹੈਗਾ।
ਹੂੰ
ਉੱਥੋਂ ਦੇ ਸਟੇਟ ਦਾ ਜਿਹੜਾ ਮੁੱਖ ਮੰਤਰੀ ਬਣਦਾ, ਤਰਲੇ ਕਰਦਾ ਰਿਹਾ ਪਿਛਲੀਆਂ ਤਿੰਨ ਵਾਰੀ ਵੀ ਮੈਨੂੰ ਮੁੱਖ ਮੰਤਰੀ ਦਾ ਸਟੇਟਸ ਮਿਲ ਜਾਵੇ, ਨਹੀਂ ਮਿਲਿਆ, ਪੂਰਨ ਨਹੀਂ ਮਿਲਿਆ।
ਹਾਂਜੀ ਜੀ।
ਲੇਕਿਨ ਹੁਣ ਭਾਜਪਾ ਵੀ ਪੱਬਾਂ ਭਾਰ ਆ।
ਹੂੰ
ਇਹ 'ਚ ਦੋ ਰਾਵਾਂ ਨਹੀਂ ਹੈ ਕਿ ਤਿੰਨ ਵਾਰੀ ਲਗਾਤਾਰ ਮੁੱਖ ਮੰਤਰੀ ਕੇਜਰੀਵਾਲ ਬਣੇ ਹੈਗੇ ਆ। ਇੱਕ ਬਦਲਾਅ ਦੀ ਨੀਤੀ ਆਂਦੀ ਤੇ ਉਹਨਾਂ ਨੇ ਜੋ ਵਾਅਦੇ ਕੀਤੇ ਪੂਰੇ ਕੀਤੇ ਆ।
ਹੂੰ
ਪਿਛਲੀ ਇਲੈਕਸ਼ਨ ਲੜੀ ਸੀ, ਉਹਨਾਂ ਨੇ ਕਿਹਾ ਜੇ ਮੈਂ ਵਾਅਦੇ ਕੀਤੇ ਉਹ ਪੂਰੇ ਕਰ ਲਏ ਤੇ ਮੈਨੂੰ ਵੋਟ ਪਾ ਦਿਓ, ਤੇ ਉਹ ਇਲੈਕਸ਼ਨ ਜਿੱਤ ਲਈ ਲੋਕਾਂ ਦੀ।
ਹਾਂਜੀ।
ਉਹ ਲੋਕਾਂ ਦੇ ਦਿਲਾਂ 'ਚ ਬੈਠ ਚੁੱਕੇ ਆ। ਉਹ ਲੋਕਾਂ ਦੇ ਮਨਾਂ 'ਚੋਂ ਉਹਨੂੰ ਕੱਢਣਾ ਭਾਜਪਾ ਲਈ ਇੱਕ ਬਹੁਤ ਵੱਡੀ ਗੱਲ ਹੈਗੀ ਆ।
ਹੂੰ ਹੂੰ
ਕਿਉਂਕਿ ਜਦੋਂ ਨਾ ਇਲੈਕਸ਼ਨ ਹੋਣ ਤੋਂ ਪਹਿਲਾਂ ਜਿਹੜਾ ਇੱਕ ਸਰਵੇ ਹੋਇਆ ਸੀਗਾ, ਉਹਦੇ ਵਿੱਚ ਸੀਗਾ ਵੀ ਕੇਜਰੀਵਾਲ ਫਿਰ ਸਰਕਾਰ ਬਣਾਉਣਗੇ, ਕਿਉਂਕਿ ਕੇਜਰੀਵਾਲ ਦੇ ਖਿਲਾਫ ਜਿੰਨਾ ਵੀ ਸ਼ੜਯੰਤਰ ਰਚਿਆ ਈਡੀ ਰਾਹੀਂ ਜਾਂ ਸੀਬੀਆਈ ਰਾਹੀਂ ਜੋ ਵੀ ਕੀਤਾ ਹੈਗਾ, ਉਹ ਜਿਹਦੇ ਇੱਕ ਪੈਸਾ ਉਹਦੇ ਖਿਲਾਫ ਨਹੀਂ ਕੱਢਿਆ ਜਾ ਸਕਿਆ, ਸਿਵਾਏ ਇਸ ਦੇ ਕਿ ਜਿਹੜਾ ਉਹਦਾ ਘਰ ਬਣਾਇਆ ਵਾ ਆਲੀਸ਼ਾਨ, ਉਹਨੂੰ ਦਿਖਾ ਦਿਖਾ ਕੇ ਦਿਖਾ ਰਿਹਾ।
ਜੀ। ਹੂੰ ਜੀ। ਹੂੰ ਹੂੰ ਸ਼ਾਹੀ ਮਹਿਲ।
ਮਤਲਬ ਇਹ ਤਾਂ ਕਹਿ ਰਿਹਾ ਵੀ ਉਹਦਾ ਇੰਨੇ ਸੌ ਕਰੋੜ ਦਾ ਬਣ ਗਿਆ ਹੈਗਾ, ਲੇਕਿਨ ਇਹ ਨਹੀਂ ਕਹਿ ਰਿਹਾ ਕਿ ਪ੍ਰਧਾਨ ਮੰਤਰੀ ਦਾ ਜਿਹੜਾ ਹਵਾਈ ਜਹਾਜ਼ ਹੀ ਸਾਢੇ ਅੱਠ ਹਜ਼ਾਰ ਕਰੋੜ ਦਾ ਹੈਗਾ।
ਹਾਂਜੀ। ਹੂੰ
ਠੀਕ ਹੈ ਨਾ ਜੀ। ਇਹ ਤਾਂ ਕਹਿ ਰਹੇ ਹੈਗੇ ਕਿ ਉਹ ਹੁਣ ਚੱਪਲ ਨਹੀਂ ਪਾਉਂਦਾ, ਬੂਟ ਪਾਉਂਦਾ, ਲੇਕਿਨ ਇਹ ਨਹੀਂ ਕਹਿ ਰਹੇ ਕਿ ਪ੍ਰਧਾਨ ਮੰਤਰੀ ਦਾ ਦਸ ਲੱਖ ਦਾ ਸੂਟ ਬਣਦਾ ਹੈਗਾ।
ਬਿਲਕੁਲ ਸਹੀ ਜੀ।
ਠੀਕ ਹੈ ਨਾ ਜੀ।
ਹੂੰ
ਉਹ ਤੁਲਨਾਤਮਕ ਅਧਿਐਨ ਕਰੀਏ ਤਾਂ ਹੋਰ ਗੱਲ ਹੈਗੀ ਆ। ਲੇਕਿਨ ਕੇਜਰੀਵਾਲ ਨੋ ਡਾਊਟ ਕਿ ਉਹ ਮਤਲਬ ਬਹੁਤ ਹੀ ਨਿਪੁੰਨ ਰਣਨੀਤੀਕਾਰ ਹੈਗਾ, ਕੂਟਨੀਤਿਕ ਵੀ ਹੈਗਾ, ਠੀਕ ਹੈ ਨਾ।
ਜੀ।
ਉਹ ਪੜ੍ਹਿਆ ਲਿਖਿਆ, I R S ਕੀਤੀ ਹੋਈ ਹੈਗੀ ਆ।
ਹੂੰ
ਜੇ ਉਹਨੇ ਮਤਲਬ ਆਪਣੇ ਪਤਾਮਾ ਅੰਨਾ ਹਜ਼ਾਰੇ ਨੂੰ ਛੱਡ ਕੇ ਆਪਣੀ ਉਹ ਮਤਲਬ ਪੋਲੀਟਿਕਸ 'ਚ ਆ ਗਿਆ ਹੈਗਾ, ਤੇ ਉਹਦੇ ਨਾਲ ਜਿਹੜੀਆਂ ਜਾਗਦੀ ਅੱਖ ਵਾਲੇ ਬੰਦੇ ਤੁਰੇ ਸੀਗੇ ਨਾ, ਉਹਨੇ ਉਹ ਵੀ ਨਾਲ ਨਹੀਂ ਕੋਈ ਰੱਖਿਆ।
ਹੂੰ
ਉਹ ਅੰਦਰੋਂ ਤਾਨਾਸ਼ਾਹ ਵੀ ਆ, ਉਹ ਚਾਹੁੰਦਾ ਕਿ ਮੈਂ ਕੈਪਟਨਸੀ ਮੇਰੀ ਰਵੇ ਤੇ ਮੈਂ ਹੀ ਚਲਾਵਾਂ ਤੇ ਮੈਂ ਹੀ ਕਰਾਂ, ਤੇ ਉਹਦੇ ਵਿੱਚ ਸਫਲ ਵੀ ਹੈ।
ਹੂੰ
ਲੇਕਿਨ ਉਹਨੂੰ ਖਰਾਬ ਕਰਨ ਲਈ ਜਾਂ ਉਹਦੀਆਂ ਬਾਹਾਂ ਨੂੰ ਤੋੜਨ ਲਈ ਸਰ ਕੇਂਦਰ ਸਰਕਾਰ ਨੇ ਬੜਾ ਜ਼ੋਰ ਲਾਇਆ, ਠੀਕ ਆ। ਵਿਧਾਨ ਸਭਾ ਚੋਣਾਂ ਦੇ ਵਿੱਚ ਜਦੋਂ ਹੁਣ ਚੋਣਾਂ ਐਲਾਨੀਆਂ ਗਈਆਂ, ਜਦੋਂ ਸ਼ੁਰੂ ਹੋ ਗਿਆ, ਉਦੋਂ ਭਾਜਪਾ ਨੇ ਆਪਣਾ ਸਾਮ ਦਾਮ ਸਾਰਾ ਸ਼ੁਰੂ ਵਰਤਣਾ ਸ਼ੁਰੂ ਕੀਤਾ, ਔਰ ਭਾਜਪਾ ਨੇ ਹਰ ਉਹ ਹੀਲਾ ਤੇ ਵਸੀਲਾ ਵਰਤਿਆ ਜਿਹਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ।
ਹੂੰ ਜੀ।
ਜੇ ਉਹਨੇ ਕਿਹਾ ਮੈਂ ਇੱਕੀ ਸੌ ਰੁਪਇਆ ਦੇਊਂਗਾ ਲੇਡੀਜ਼ ਨੂੰ, ਉਹਨੇ ਪੱਚੀ ਸੌ ਕਰਤਾ, ਠੀਕ ਹੈ ਨਾ। ਉਹ ਕਹਿੰਦਾ ਜੇ ਰਿਉੜੀਆਂ ਵੰਡਦੇ ਆ, ਉਹਨੇ ਟੌਫੀਆਂ ਵੰਡਤੀਆਂ।
ਹੂੰ ਬਿਲਕੁਲ ਸਹੀ ਜੀ।
ਮਤਲਬ ਦੋਨਾਂ ਦਾ ਮੁਕਾਬਲਾ ਚੱਲਦਾ ਰਿਹਾ।
ਹੂੰ
ਹੁਣ ਗੱਲ ਇਹ ਹੈਗੀ ਆ ਕਿ ਤੁਸੀਂ ਗੱਲ ਕੀਤੀ ਵੀ ਉਸ ਕੀ ਹੋਊਗਾ, ਅੱਜ ਚੋਣਾਂ ਹੋ ਰਹੀਆਂ, ਅੱਜ ਲੋਕੀ ਲਾਈਨਾਂ 'ਚ ਖੜ੍ਹੇ ਆ, ਤੇ ਜਿਹੜਾ ਸਰਵੇ ਵੀ ਕੀਤਾ ਨਾ, ਲੋਕਾਂ ਦੇ ਮਨਾਂ ਦੇ ਵਿੱਚੋਂ ਨਹੀਂ ਨਿਕਲਦਾ ਕੇਜਰੀਵਾਲ।
ਹੂੰ ਹਾਂਜੀ। ਹੂੰ
ਜਿਨ੍ਹਾਂ ਨੂੰ ਪਾਣੀ ਫ੍ਰੀ ਮਿਲ ਰਿਹਾ, ਜਿਨ੍ਹਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈਗੀ ਆ, ਜਿਨ੍ਹਾਂ ਨੂੰ ਆਪਣਾ ਇਲਾਜ ਫ੍ਰੀ ਮਿਲ ਰਿਹਾ ਹੈਗਾ, ਠੀਕ ਆ, ਜਿਨ੍ਹਾਂ ਨੂੰ ਹੋਰ ਸਹੂਲਤਾਂ ਮਿਲੀਆਂ ਆਮ ਰਹਿਣ ਵਾਲੇ ਲੋਕਾਂ ਨੂੰ, ਉਹ ਕਹਿੰਦੇ ਨਹੀਂ ਕੇਜਰੀਵਾਲ।
ਬਿਲਕੁਲ ਜੀ। ਹੂੰ ਹੂੰ
ਬੇਸ਼ੱਕ ਉਹ ਕਹਿੰਦੇ ਸਾਨੂੰ ਪੈਸੇ ਮਿਲੇ ਆ, ਭਾਜਪਾ ਵੱਲੋਂ ਮਿਲ ਗਏ ਆ, ਨਗਦ ਮਿਲੇ ਆ, ਪਰ ਸਾਨੂੰ ਯਕੀਨ ਉਹਦੇ 'ਤੇ ਆ,
ਜੀ। ਹੂੰ ਕੇਜਰੀਵਾਲ ਨੂੰ ਹੀ ਵੋਟ ਪਾਉਣਗੇ।
ਯਕੀਨ ਆ। ਇਹ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਮੈਂ ਦੇਖੀ ਗੱਲ ਹੈਗੀ।
ਹੂੰ ਜੀ।
ਲੇਕਿਨ ਫਿਰ ਵੀ ਜਿਹੜਾ ਵਰਤਾਂਤ ਸਿਰਜਿਆ ਭਾਜਪਾ ਨੇ ਕੇਜਰੀਵਾਲ ਨੂੰ ਭ੍ਰਿਸ਼ਟਾਚਾਰੀ, ਬੇਈਮਾਨ ਜਾਂ ਮਤਲਬ ਹੋਰ ਸਾਬਤ ਕਰਨ ਲਈ, ਤੇ ਜਿਹੜਾ ਕਹਿੰਦੇ ਵੀ ਮੀਡੀਆ ਦੇ ਹੱਥ 'ਚ ਉਹਨਾਂ ਦੇ ਆ, ਗੋਦੀ ਮੀਡੀਆ ਜਿਹੜਾ ਹਰ ਰੋਜ਼ ਹੀ ਮਤਲਬ ਕਿਸੇ ਨੂੰ ਮਤਲਬ ਸਾਬਤ ਸਾਬਤ ਹੀ ਕਰਨ 'ਤੇ ਲੱਗਾ ਹੈ ਵੀ ਇਹ ਬੇਈਮਾਨ ਹੈ, ਬੇਈਮਾਨ ਆ।
ਹੂੰ ਜੀ।
ਜਿੱਦਾਂ ਮਤਲਬ ਸਾਰਾ ਹੀ ਮੀਡੀਆ ਲੱਗਾ ਸੀ ਰਾਹੁਲ ਗਾਂਧੀ ਨੂੰ ਪੱਪੂ ਬਣਾਉਣ ਲਈ, ਤੇ ਜਦੋਂ ਆਪੋਜੀਸ਼ਨ ਲੀਡਰ ਆਇਆ ਪਤਾ ਲੱਗਿਆ ਪੱਪੂ ਨਹੀਂ ਸੀ, ਹੋਰ ਕੁਝ ਨਿਕਲਿਆ, ਠੀਕ ਹੈ ਨਾ।
ਹਾਂਜੀ। ਜੀ ਜੀ ਜੀ।
ਇੱਦਾਂ ਕੇਜਰੀਵਾਲ ਨੂੰ ਵੀ ਬੇਈਮਾਨ ਤੇ ਭ੍ਰਿਸ਼ਟਾ ਬਣਾਉਣ ਲਈ ਭਾਜਪਾ ਦੀ ਮਤਲਬ ਪੱਬਾਂ ਭਾਰ ਜ਼ੋਰ ਲੱਗਾ ਹੋਇਆ।
ਹੂੰ
ਹੁਣ ਇਹ ਲੱਗਦਾ ਸੀਗਾ, ਹਾਲਾਤ ਇਹ ਆ ਗਏ ਸੀ ਕਿ ਹੁਣ ਭਾਜਪਾ ਤੇ ਆਮ ਆਦਮੀ ਪਾਰਟੀ ਵਿੱਚ ਹੀ ਮੁਕਾਬਲਾ ਰਹਿ ਗਿਆ,
ਹੂੰ
ਠੀਕ ਹੈ ਨਾ। ਕਾਂਗਰਸ ਜਿਹੜੀ ਕਿ ਸ਼ੀਲਾ ਦੀਕਸ਼ਤ ਪਹਿਲਾਂ ਮਤਲਬ ਜਿਹਨੇ ਇੱਕ ਮਾਡਲ ਬਣਾਇਆ ਦਿੱਲੀ ਨੂੰ, ਜਿਹਨੂੰ ਲੋਕ ਯਾਦ ਕਰਦੇ ਹੈਗੇ ਅੱਜ ਵੀ, ਲੇਕਿਨ ਉਹ ਕਾਂਗਰਸ ਜਿਹੜੀ ਹੈਗੀ ਬਾਹਰ ਚਲੇ ਗਈ, ਠੀਕ ਹੈ ਨਾ।
ਹਾਂਜੀ। ਹੂੰ
ਫਿਰ ਜਦੋਂ ਕਾਂਗਰਸ ਲੱਗਦਾ ਸੀ ਬਾਹਰ ਚਲੇ ਗਈ ਆ, ਉਹ ਉਹ ਚੋਣ ਵਿੱਚ ਹੀ ਹੈ ਨਹੀਂ, ਮੈਦਾਨ ਵਿੱਚ ਹੀ ਹੈ ਨਹੀਂ, ਤੇ ਫਿਰ ਉਹ ਜਿਹੜੇ ਉੱਥੋਂ ਦੇ ਨਾ ਮੇਨ ਨੇਤਾ ਹੈਗੇ ਆ, ਅਜੇ ਮਾਕਨ ਨਹੀਂ, ਜਿਹੜੇ ਮਤਲਬ ਸ਼ੀਲਾ ਦਾ ਬੇਟਾ ਹੈਗਾ ਸੰਦੀਪ, ਸਾਬਕਾ ਮੈਂਬਰ ਪਾਰਲੀਮੈਂਟ ਵੀ ਹੈਗੇ ਆ, ਲੇਕਿਨ ਉਹਨਾਂ ਨੇ ਕਮਾਨ ਸੰਭਾਲੀ ਇਸ ਦੀ।
ਜੀ। ਜੀ। ਹੂੰ
ਉਹਨਾਂ ਨੇ ਆਪਣੀ ਹਾਈ ਕਮਾਨ ਨੂੰ ਇਹ ਸਾਬਤ ਕੀਤਾ ਕਿ ਇੱਦਾਂ ਨਹੀਂ ਗੱਲ ਬਣਨੀ ਆਪਣੀ। ਤੁਸੀਂ ਕਿੰਨੀ ਵਾਰ ਵਾਕਓਵਰ ਦੇਵੋਗੇ ਵੀ ਦੁਸ਼ਮਣ ਤੇ ਹਾਰ ਗਿਆ, ਤੁਸੀਂ ਕਿਸੇ ਹੋਰ ਨੂੰ ਵਾਕਓਵਰ ਦੇ ਕੇ ਆਮ ਆਦਮੀ ਪਾਰਟੀ ਨੂੰ ਆਪਾਂ ਇਸ ਖੁਸ਼ ਹੋਈ ਕਿੰਨਾ ਚਿਰ ਖੁਸ਼ ਹੋਵਾਂਗੇ ਭਾਜਪਾ ਹਰਾਤੀ ਆ, ਅਸੀਂ ਕਿੱਥੇ ਜਾਵਾਂਗੇ?
ਹੂੰ ਹੂੰ
ਜਿਹੜੀ ਇੱਥੋਂ ਦੀ ਕਾਂਗਰਸ ਦੀਆਂ ਜੜ੍ਹਾਂ ਵਿੱਚ ਕਾਂਗਰਸ ਬੈਠੀ ਆ ਦਿੱਲੀ ਦੀਆਂ ਵਿੱਚ, ਜਿਹੜੇ ਇੱਥੋਂ ਦਾ ਵਰਕਰ ਹੈਗਾ ਜਿਹੜਾ ਨਿਰਸਵਾਰਥ ਕੰਮ ਕਰਦਾ ਹੈਗਾ, ਉਹਨੂੰ ਕਿੱਥੇ ਕਿਹੜੇ ਖੂਹ 'ਚ ਪਾਵਾਂਗੇ ਆਪਾਂ?
ਹਾਂਜੀ। ਹੂੰ
ਲੇਕਿਨ ਉਹਦੀ ਗੱਲ ਉਹ ਮੰਨੀ ਗਈ ਆ। ਫਿਰ ਇਹਨਾਂ ਨੇ ਮਤਲਬ ਹਾਈ ਕਮਾਨ ਕਾਂਗਰਸ ਨੇ ਕੀ ਕੀਤਾ ਕਿ ਜਿਹੜੀ ਇਹਨਾਂ ਦਿੱਗਜ ਲੋਕ ਸੀਗੇ ਉਹਨਾਂ ਨੂੰ ਟਿਕਟਾਂ ਦਿੱਤੀਆਂ,
ਜੀ।
ਟਿਕਟਾਂ ਦੇਣ ਤੋਂ ਬਾਅਦ ਇੱਕ ਵੇਵ ਨਵੀਂ ਬਣ ਗਈ ਕਿ ਜਿਹੜੀ ਤੁਸੀਂ ਗੱਲ ਆਖੀ ਹੈਗੀ ਆ ਕਿ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਚੱਲਦੀ ਜੰਗ ਆ, ਜਿਹੜਾ ਉਹਨਾਂ ਦੇ ਇੱਕ ਦੂਜੇ ਨੂੰ ਦੇ ਰਹੇ ਤਾਨੇ ਮਿਹਣੇ ਹੈਗੇ ਆ, ਉਹ ਇੱਕ ਦੂਜੇ ਨੂੰ ਬੇਈਮਾਨ ਤੇ ਭ੍ਰਿਸ਼ਟਾਚਾਰੀ ਬਣਾ ਰਹੇ ਹੈਗੇ ਆ।
ਹੂੰ ਜੀ। ਹਾਂਜੀ।
ਉਹ 'ਚ ਕਾਂਗਰਸ ਨਹੀਂ ਨਾ ਨਿਰਪੱਖ ਹੋ ਗਈ, ਕਾਂਗਰਸ ਦੇ ਬੇਦਾਗ ਹੋ ਗਈ ਨਾ, ਕਾਂਗਰਸ ਦੇ ਅਟੈਕ ਹੀ ਕੋਈ ਨਹੀਂ ਗਿਆ ਪਿਛਲੇ ਪੰਦਰਾਂ ਸਾਲ ਤੋਂ ਤੇ ਉਹ ਬੈਠੇ ਹੈਗੇ ਆ ਦਿੱਲੀ ਦੇ ਵਿੱਚ।
ਹੂੰ ਜੀ। ਹੂੰ। ਹਾਂਜੀ।
ਕਾਂਗਰਸ ਉੱਥੇ ਕਿਤੇ ਵੀ ਕੰਮ ਨਹੀਂ ਕਰ ਰਹੀ, ਲੇਕਿਨ ਕਾਂਗਰਸ ਨੂੰ ਮੌਕਾ ਮਿਲ ਗਿਆ ਕਿ ਪੰਦਰਾਂ ਸਾਲ ਇਹਨੇ ਕੀਤਾ ਜਾਂ ਵੱਡਾ ਇੰਜਣ ਜਿਹੜਾ ਉੱਪਰ ਕੇਂਦਰ ਦਾ ਉਹ ਕੀ ਕਰ ਰਿਹਾ ਹੈਗਾ, ਉਹਨਾਂ ਦਿੱਲੀ ਲਈ ਕੀ ਕੀਤਾ।
ਹੂੰ। ਹੂੰ।
ਹਜੇ ਤੱਕ ਇਹਨਾਂ ਨੇ ਸਟੇਟ ਹੀ ਨਹੀਂ ਦੇ ਸਕੇ, ਜਦ ਕਿ ਸਾਡੇ ਭਾਜਪਾ ਦੇ ਮੁੱਖ ਲੀਡਰ ਅਡਵਾਨੀ ਸਾਹਿਬ, ਉਹਨਾਂ ਨੇ ਮਤਲਬ ਮੰਗ ਮੰਨੀ ਸੀ, ਉਹਨਾਂ ਦੀਆਂ ਮੰਗਾਂ ਹੁੰਦੀਆਂ ਸੀ ਦਿੱਲੀ ਨੂੰ ਆਪਾਂ ਪੂਰਨ ਰਾਜ ਮਿਲਿਆ ਤੇ ਲੇਕਿਨ ਭਾਜਪਾ ਦੀ ਸਰਕਾਰ ਆ ਉਹਨੇ ਅਡਵਾਨੀ ਨੂੰ ਨਹੀਂ ਪਸਾਰ ਕੇ ਰੱਖਿਆ।
ਹਾਂਜੀ। ਹੂੰ।
ਸਿਰਫ ਇਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਬਣੀ ਕਿਉਂ ਹੈਗੀ ਆ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ ਸੀਗਾ, ਜਦ ਕਿ ਸਾਰੀਆਂ ਪਾਵਰਾਂ ਕੇਂਦਰ ਦੇ ਕੋਲ ਆ, ਉੱਥੋਂ ਦਾ ਗ੍ਰਹਿ ਵਿਭਾਗ ਕੇਂਦਰ ਦੇ ਕੋਲ ਹੈਗੀ ਆ, ਪੁਲਿਸ ਤੰਤਰ ਉਹਦੇ ਕੋਲ ਹੈਗਾ, ਲੇਕਿਨ ਫਿਰ ਵੀ ਉਹ ਕੇਜਰੀਵਾਲ ਨੇ ਜੀਣਾ ਹਰਾਮ ਕੀਤਾ ਪਿਆ।
ਹੂੰ ਜੀ। ਹਾਂਜੀ।
ਅੱਜ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਜੇਕਰ ਨਾ ਇਹ ਕੇਜਰੀਵਾਲ, ਇਹ ਵੀ ਹੁਣ ਜਿਹੜੇ ਸੰਦੀਪ ਦੀਕਸ਼ਤ ਹੈ ਨਾ, ਉਹਨੇ ਸਿੱਧੀ ਲੜਾਈ ਕੇਜਰੀਵਾਲ ਨਾਲ ਲੜ ਰਿਹਾ ਇਲੈਕਸ਼ਨ 'ਚ, ਉਹਦੇ ਮੁਕਾਬਲੇ ਖੜੇ ਆ।
ਹੂੰ।
ਸੰਦੀਪ ਦੀਕਸ਼ਤ ਨੇ ਆਪਣੀ ਉਸ ਕੌਂਸਟੀਚੁਐਂਸੀ ਵਿੱਚ, ਆਪਣੇ ਹਲਕੇ ਦੇ ਵਿੱਚ ਆਪਣਾ ਗ੍ਰਾਫ ਬਹੁਤ ਉੱਚਾ ਕਰ ਲਿਆ, ਕੇਜਰੀਵਾਲ ਖਤਰੇ 'ਚ ਆ, ਠੀਕ ਹੈ ਨਾ। ਭਾਜਪਾ ਦਾ ਕੈਂਡੀਡੇਟ ਉਹਨਾਂ ਨਹੀਂ ਤਗੜਾ ਉੱਥੇ ਜਿੰਨਾ ਕਾਂਗਰਸ ਦਾ ਕੈਂਡੀਡੇਟ ਉੱਚਾ ਉੱਚਾ ਸੁੱਚਾ ਹੈਗਾ।
ਹਾਂਜੀ। ਹੂੰ।
ਉਹ ਖਤਰੇ ਜੇ ਕੇਜਰੀਵਾਲ ਹਾਰ ਜਾਂਦੇ ਆ, ਜੇ ਆਮ ਆਦਮੀ ਪਾਰਟੀ ਜਿੱਤ ਵੀ ਜਾਂਦੀ ਆ ਤੇ ਕੇਜਰੀਵਾਲ ਜ਼ੀਰੋ ਹੁੰਦੇ ਆ, ਹਨਾ।
ਹੂੰ ਹੂੰ।
ਭਾਜਪਾ ਦੇ ਪੱਲੇ ਕੋਈ ਨਹੀਂ, ਕਿਉਂ ਆਮ ਆਦਮੀ ਪਾਰਟੀ ਜਿੱਤ ਜਾਂਦੀ ਆ ਤੇ ਕੇਜਰੀਵਾਲ ਫਿਰ ਹਾਰ ਜਾਂਦੇ ਆ।
ਹਾਂਜੀ।
ਤੇ ਜੇ ਕੇਜਰੀਵਾਲ ਜਿੱਤ ਜਾਂਦੇ ਆ, ਆਮ ਆਦਮੀ ਪਾਰਟੀ ਜਿੱਤ ਜਾਂਦੀ ਆ, ਤੇ ਉਹਨਾਂ ਦਾ ਉਹ ਸਥਾਪਤੀ ਹੋ ਜਾਂਦੀ ਆ, ਕਿਉਂਕਿ ਉਹ ਚੌਥੀ ਵਾਰ ਜਿੱਤਣਾ ਉਹਨਾਂ ਲਈ ਬਹੁਤ ਜ਼ਰੂਰੀ ਹੈਗਾ।
ਜੀ। ਹੂੰ। ਹੂੰ। ਬਿਲਕੁਲ ਜੀ।
ਜਿੱਤਣਾ ਤਾਂ ਜ਼ਰੂਰੀ ਆ ਕਿ ਪੰਜਾਬ ਨੂੰ ਵੀ ਤਾਂ ਹੀ ਖੇਡ ਸਕਦੇ ਪੰਜਾਬ ਦੇ ਵਿੱਚ।
ਹੂੰ।
ਜੇ ਕੇਜਰੀਵਾਲ ਦੀ ਸਰਕਾਰ ਹਾਰ ਜਾਂਦੀ ਆ ਤੇ ਪੰਜਾਬ ਤੇ ਗਿਆ ਹੱਥੋਂ, ਪੰਜਾਬ ਤੇ ਪਹਿਲਾਂ ਹੀ ਡਿੱਕੇ ਡੋਲੇ ਖਾਂਦਾ।
ਬਿਲਕੁਲ ਜੀ, ਬਿਲਕੁਲ। ਡਾਵਾਂਡੋਲ ਹੋ ਗਏ ਜੀ, ਬਿਲਕੁਲ।
ਹੁਣ ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਅੱਜ ਦੀ ਜਿਹੜੀ ਨਾ ਜਿਹੜਾ ਸਰਵੇ ਕੀਤਾ ਹੈਗਾ ਵੀ ਜਦੋਂ ਉਹਨੇ ਆਖਿਆ, ਦੀਕਸ਼ਿਤ ਨੇ ਕਿਹਾ, ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਨੇ ਵੀ ਉਹਨਾਂ ਜਾ ਕੇ ਰੈਲੀਆਂ ਕੀਤੀਆਂ ਹੈਗੀਆਂ, ਉਹਨਾਂ ਰੈਲੀਆਂ ਤੋਂ ਬਾਅਦ ਇੱਕ ਮੂਵਮੈਂਟ ਚੱਲੀ ਹੈਗੀ ਆ।
ਹਾਂਜੀ। ਹੂੰ।
ਜਿਹੜੇ ਸੰਦੀਪ ਦੀਕਸ਼ਿਤ ਨੇ ਇਹ ਸਾਬਤ ਕੀਤਾ ਹੈਗਾ ਕਿ ਕਾਂਗਰਸ ਨੂੰ ਲੋਕ ਸੁਣਦੇ ਆ ਤੇ ਕਾਂਗਰਸ ਨੂੰ ਸਮਝਦੇ ਆ।
ਹੂੰ।
ਤੇ ਹੋਇਆ ਕੀ, ਹੁਣ ਤਿਕੋਣਾ ਮੁਕਾਬਲਾ ਖੜ ਗਿਆ ਲਾਸਟ ਤੇ ਆ ਕੇ, ਜਿੱਥੇ ਪਹਿਲਾਂ ਕਹਿੰਦੇ ਆਮ ਨਹੀਂ ਹਾਰ ਸਕਦੀ, ਫਿਰ ਜਦੋਂ ਆਇਆ ਕਿ ਭਾਜਪਾ ਤੇ ਆਮ ਦਾ ਮਤਲਬ ਟਾਕਰਾ ਹੋ ਗਿਆ, ਤੀਸਰੇ ਚਰਨ 'ਚ ਆ ਕੇ ਹੋਇਆ ਕਿ ਤਿਕੋਣੇ ਮੁਕਾਬਲੇ ਹੋ ਗਏ ਆ।
ਹੂੰ। ਹਾਂਜੀ। ਹੂੰ। ਹੂੰ।
ਸੱਤਰ ਸੀਟਾਂ ਸਾਰੀਆਂ, ਸੱਤਰਾਂ ਤੋਂ ਇਕਤਾਲੀ ਸੀਟਾਂ ਉਹ ਹੈਗੀਆਂ ਜਿਨ੍ਹਾਂ ਦੇ ਉੱਪਰ ਤਿਕੋਣਾ ਮੁਕਾਬਲਾ, ਉੱਥੋਂ ਭਾਜਪਾ ਵੀ ਜਿੱਤ ਸਕਦੀ ਹੈ, ਉੱਥੋਂ ਕਾਂਗਰਸ ਵੀ ਜਿੱਤ ਸਕਦੀ ਹੈ, ਉੱਥੇ ਆਪ ਵੀ ਜਿੱਤ ਸਕਦੀ ਹੈ।
ਜੀ। ਹਾਂਜੀ। ਹੂੰ।
ਇਹਦਾ ਮਤਲਬ ਕਿ ਇਕਤਾਲੀ ਸੀਟਾਂ ਨੇ ਮਤਲਬ ਖੌਰੂ ਖੇਰੂ ਹੋ ਜਾਣਾ, ਹੈ ਨਾ।
ਸਹੀ ਹੈ ਜੀ। ਜੀ ਜੀ।
ਅੱਜ ਉਹਨਾਂ ਇਕਤਾਲੀ ਦੇ ਵਿੱਚੋਂ, ਇਕਤਾਲੀ ਸੀਟਾਂ ਦੇ ਵਿੱਚੋਂ ਮਤਲਬ ਸੋਲਾਂ ਸੀਟਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਕਾਂਗਰਸ ਵੱਲ ਸਿੱਧੇ ਜਾ ਰਹੀਆਂ,
ਹੂੰ।
ਉਹਨਾਂ ਇਕਤਾਲੀਆਂ ਚੋਂ ਛੇ ਸੀਟਾਂ ਹੋਰ ਉਹਦੇ ਲਾ ਲਈਆਂ।
ਠੀਕ ਹੈ ਜੀ।
ਜੇ ਉਹ ਬਾਈ ਤੇਈ ਸੀਟਾਂ ਲਿਜਾਂਦੇ ਹੈਗੇ ਆ ਤੇ ਮਤਲਬ ਸਰਕਾਰ ਤੇ ਭੰਨ ਗਿਆ ਨਾ।
ਹੂੰ, ਬਿਲਕੁਲ।
ਫਿਰ ਜਿਹੜਾ ਮਤਲਬ ਸਤਾਰਾਂ ਚੋਂ ਕਹਿੰਦਾ ਮੇਰੇ ਅਠਾਹਠ ਆ, ਮੇਰੇ ਚੌਂਹਠ ਆ।
ਹੂੰ।
ਪਹਿਲਾਂ ਕਹਿੰਦੇ ਸੀ ਵੀ ਮਤਲਬ ਭਾਜਪਾ ਦੇ ਜਿਹੜੇ ਐਮ ਐਲ ਏ ਆ ਉਹ ਸਕੂਟਰ 'ਤੇ ਬਹਿ ਕੇ ਆਉਂਦੇ ਸੀ, ਬਾਅਦ 'ਚ ਕਾਰ 'ਚ ਬਹਿ ਕੇ ਆਉਣ ਲੱਗ ਪਏ।
ਹਾਂਜੀ।
ਉਹ ਲੱਗਦਾ ਕਿ ਹੁਣ ਉਹ ਟਰੈਵਲਰ ਲੈ ਲੈਣਗੇ।
ਹੂੰ।
ਠੀਕ ਆ ਕਿ ਨਹੀਂ? ਮਤਲਬ ਮੈਨੂੰ ਇਹ ਵੀ ਲੱਗਦਾ ਕਈ ਵਾਰੀ ਵੀ ਜਿਹੜੀ ਆਮ ਆਦਮੀ ਪਾਰਟੀ ਆ, ਇਹ ਉਹ ਉਹ ਤਾਂ ਕਹਿੰਦੇ ਕੇਜਰੀਵਾਲ ਵੀ ਅਸੀਂ ਮਤਲਬ ਨਾ ਛਪੰਜਾ ਛਪੰਜਾ 'ਤੇ ਆ ਜਾਂਗੇ, ਪਚਵੰਜਾ ਛਪੰਜਾ 'ਤੇ ਆ ਜਾਂਗੇ।
ਹਾਂਜੀ। ਜੀ।
ਜਿਹੜੇ ਤੁਸੀਂ ਅੱਠਾਂ ਟਿਕਟ ਨਹੀਂ ਦਿੱਤੀ ਐਮ ਐਲ ਏ ਨੂੰ, ਉਹ ਭਾਜਪਾ ਚਲੇ ਗਏ।
ਹੂੰ। ਹੂੰ।
ਉਹਨਾਂ ਦੇ ਭਾਜਪਾ ਜਾਣਾ, ਭਾਜਪਾ ਨੂੰ ਹੁਲਾਰਾ ਨਹੀਂ ਮਿਲਿਆ, ਲੇਕਿਨ ਇੱਕ ਦੰਦ ਕਥਾ ਬਣ ਗਈ ਵੀ ਕੇਜਰੀਵਾਲ ਨੇ ਅੱਠ ਬੰਦਿਆਂ ਨੂੰ ਬਾਹਰ ਕੱਢਤਾ, ਕਿਸੇ ਨੂੰ ਵੀ ਕੱਢ ਸਕਦਾ, ਲੇਕਿਨ ਕੇਜਰੀਵਾਲ ਦੇ ਡਿਸਪਲਿਨ ਦੀ ਵੀ ਗੱਲ ਨਾਲ ਹੋ ਰਹੀ ਹੈ ਵੀ ਅਨੁਸ਼ਾਸਨ ਰੱਖਦਾ ਪੂਰਾ ਆਪਦਾ, ਠੀਕ ਹੈ ਨਾ ਜੀ।
ਹੂੰ। ਬਿਲਕੁਲ। ਜੀ। ਹੂੰ।
ਲੇਕਿਨ ਇਹ ਗੱਲ ਹੈਗੀ ਕਿ ਜੇ ਕਾਂਗਰਸ ਵੀ ਅੱਜ ਉਸ ਸਟੇਜ 'ਤੇ ਆ ਚੁੱਕੀ ਆ, ਜਦੋਂ ਪਹਿਲੀ ਦੂਜੀ ਵਾਰੀ ਨਾ ਕੇਜਰੀਵਾਲ ਸਰਕਾਰ ਬਣੀ, ਉਹ ਘੱਟ ਸੀਟਾਂ ਸੀਗੀਆਂ, ਅਠਾਈ ਸੀਟਾਂ ਲਈਆਂ ਸੀਗੀਆਂ ਤੇ ਕਾਂਗਰਸ ਨੇ ਹੀ ਆਪਣੀ ਅੱਠ ਸੀਟਾਂ ਸੀਗੀਆਂ, ਉਹਨਾਂ ਨੇ ਨਾਲ ਇਹਨਾਂ ਦਿੱਤਾ ਸੀ, ਬਸ ਸਰਕਾਰ ਟੁੱਟ ਗਈ ਸੀਗੀ।
ਹੂੰ।
ਉਦੋਂ ਬਾਅਦ ਤਾਂ ਬਣੀ ਨਹੀਂ। ਹੁਣ ਜੇ ਲੱਗਦਾ ਕਿ ਕੇਜਰੀਵਾਲ ਉਸ ਪੋਜੀਸ਼ਨ 'ਤੇ ਆ ਗਿਆ, ਜੇ ਉਹਨਾਂ ਕੋਲ ਤੀਹ ਬੱਤੀ ਰਹਿ ਗਈਆਂ ਜਾਂ ਅਠਾਈ ਰਹਿ ਗਈਆਂ, ਫਿਰ ਸਪੋਰਟ ਲੈਣੀ ਪਊ ਕਾਂਗਰਸ ਦੀ।
ਹੂੰ। ਬਿਲਕੁਲ।
ਜੇ ਕਾਂਗਰਸ ਅਠਾਈ ਉਨੱਤੀ ਚਲੇਗੀ, ਉਹਨੂੰ ਕੇਜਰੀਵਾਲ ਸਪੋਰਟ ਲੈਣੀ ਪਊਗੀ, ਭਾਜਪਾ ਨੂੰ ਦੋਨਾਂ ਨੇ ਨਹੀਂ ਦੇਣੀ ਸਪੋਰਟ,
ਹੂੰ। ਹੂੰ। ਬਿਲਕੁਲ, ਉਹਨਾਂ ਨੂੰ ਗੱਠਜੋੜ ਕਰਨਾ ਪਊਗਾ।
ਗੱਠਜੋੜ ਕਰਨਾ ਪਊਗਾ।
ਜੀ।
ਤੇ ਇੰਡੀਆ ਗੱਠਜੋੜ ਪਹਿਲਾਂ ਚੱਲਦਾ ਹੈਗਾ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਆ, ਇਹ ਹਜੇ ਨਾ ਇਹ ਬੜੇ ਹਲਕੀ ਪਾਰਟੀ ਆ।
ਹੂੰ। ਹਾਂਜੀ।
ਇਹਨਾਂ ਇਹਨਾਂ ਦੀ ਕੋਈ ਮਤਲਬ ਨਾ ਇਹਨਾਂ ਦੇ ਵਿੱਚ ਉਹ ਹੈ ਨਹੀਂ ਗੀ ਵੀ ਬਰਦਾਸ਼ਤ ਹੈ ਨਹੀਂ ਗੀ, ਟੋਲਰੈਂਸ ਹੈ ਨਹੀਂ ਗੀ, ਵਿਸ਼ਵਾਸ ਹੈ ਨਹੀਂ ਗਾ।
ਹੂੰ।
ਅੱਜ ਤਾਂ ਚੰਡੀਗੜ੍ਹ 'ਚ ਹੋਇਆ, ਜੇ ਦੋ ਸੀ ਦੋ ਵੋਟਾਂ 'ਤੇ ਹਾਰ ਗਿਆ ਉਹਨਾਂ ਦਾ ਮਤਲਬ ਜੇ ਉਹ ਮੇਅਰ ਹਾਰ ਗਿਆ ਤੇ ਉਹ ਸਾਰੀ ਕਾਂਗਰਸ ਜਮਾਤ ਨੂੰ ਗਾਲਾਂ ਕੱਢਦੇ ਆ।
ਹਾਂਜੀ। ਹੂੰ।
ਹੁਣ ਵੋਟਾਂ ਕਿਹੜੀਆਂ ਚਾਰ ਕ੍ਰਾਸ ਹੋਈਆਂ? ਕਾਂਗਰਸ ਸਾਰੀ ਤਾਂ ਨਹੀਂ ਹੋਈਆਂ, ਉਹ ਕਾਂਗਰਸ ਪਾਲਿਸੀ ਤਾਂ ਨਹੀਂ ਸੀਗੀ, ਵਿੱਚੋਂ ਚਾਰ ਕਿਸੇ ਆਪਦੇ ਮਫਾਦਾਂ ਨਾਲ ਹੋ ਗਈਆਂ।
ਜੀ।
ਹੁਣ ਸਾਡੇ ਪੰਜਾਬ 'ਚ ਮੇਅਰ ਚੋਣ ਲੱਗਿਆਂ ਹੀ ਕਾਂਗਰਸ ਦੇ ਕਿਤੇ ਚਾਰ, ਕਿਤੇ ਛੇ, ਕਿਤੇ ਦਸ ਬੰਦੇ ਦੂਜੇ ਪਾਸੇ ਚਲੇ ਗਏ ਹੈਗੇ ਆ।
ਹੂੰ।
ਉਹ ਕਾਂਗਰਸ ਦੀ ਪਾਲਿਸੀ ਨਾਲ ਨਹੀਂ ਗਏ, ਉਹ ਲੋਕਾਂ ਦੇ ਸਵਾਰਥ ਨਾਲ ਗਏ ਆ, ਠੀਕ ਹੈ ਨਾ।
ਜੀ।
ਲੇਕਿਨ ਉਹ ਇੰਨਾ ਉਹਨਾਂ 'ਚ ਇੰਨਾ ਡੇਰ ਹੈ ਨਹੀਂ ਗਾ, ਉਹ ਇੱਕਦਮ ਅੱਗ ਭਬੂਕਾ ਹੋ ਜਾਂਦੇ ਆ ਕੇਜਰੀਵਾਲ ਸਾਹਿਬ।
ਹੂੰ।
ਉਦੋਂ ਲੱਗਦਾ ਕਿ ਇਹਨਾਂ ਦਾ ਜਿਹੜਾ ਗਠਬੰਧਨ ਹੋਣ ਦੇ ਬਾਵਜੂਦ ਗਠਬੰਧਨ ਨਹੀਂ ਹੋਣਾ, ਕਿਉਂਕਿ ਅਜੇ ਮਾਕਨ ਨੇ ਕੇਜਰੀਵਾਲ ਨੂੰ ਆਖਿਆ ਸੀਗਾ ਕਿ ਆਪਾਂ ਇਲੈਕਸ਼ਨ ਇਕੱਠੇ ਲੜ ਲਈਏ, ਸੀਟਾਂ ਦੀ ਵੰਡ ਕਰ ਲਈਏ, ਤੇ ਉਹਦੇ ਵਿੱਚ ਹੋਊਗਾ ਕਿ ਆਪਣਾ ਇੰਡੀਆ ਗੱਠਜੋੜ ਵੀ ਰਹਿ ਜਾਊਗਾ ਤੇ ਆਪਾਂ ਭਾਜਪਾ ਨੂੰ ਅੱਗੇ ਨਹੀਂ ਆਉਣ ਦੇਵਾਂਗੇ।
ਹੂੰ। ਹਾਂਜੀ। ਜੀ, ਜੀ, ਜੀ। ਹੂੰ।
ਉਹ ਕਹਿੰਦੇ ਨਹੀਂ, ਹਮ ਤੋਂ ਇਕੱਲੇ ਲੜेंगे।
ਹੂੰ।
ਹੁਣ ਜਦੋਂ ਅਕੇਲੇ ਲੜेंगे ਤੇ ਫਿਰ ਹੋਇਆ ਕੀ, ਅੱਜ ਜਿਹੜੀਆਂ ਕਾਂਗਰਸ ਨੇ ਜਿਹੜੀਆਂ ਵੋਟਾਂ ਲੈਣੀਆਂ, ਕਿਹਦੀਆਂ ਲੈਣੀਆਂ? ਭਾਜਪਾ ਦੀ ਨਹੀਂ ਲੈਣੀਆਂ ਉਹਨੇ, ਉਹਨੇ ਆਮ ਆਦਮੀ ਪਾਰਟੀ ਲੈਣੀਆਂ।
ਹੂੰ। ਆਮ ਆਦਮੀ ਪਾਰਟੀ ਦੀਆਂ ਲੋਕ।
ਆਮ ਆਦਮੀ ਪਾਰਟੀ ਜੇ ਕਿਤੇ ਇਨਕੰਬੈਂਸੀ ਦੀ ਪੈਂਦੀ ਆ, ਠੀਕ ਆ ਕਿ ਨਹੀਂ, ਉਹ ਕਿੱਧਰ ਵੋਟਾਂ ਜਾਣੀਆਂ?
ਹਾਂਜੀ।
ਉਹ ਕਾਂਗਰਸ ਵੱਲ ਜਾਣੀਆਂ, ਭਾਜਪਾ ਵੱਲ ਨਹੀਂ ਜਾਣੀਆਂ।
ਹੂੰ।
ਹੁਣ ਕੇਜਰੀਵਾਲ ਨੇ ਤਾਂ ਕੋਸ਼ਿਸ਼ ਕੀਤੀ ਆ ਧਰਮ ਦੇ ਵਿੱਚ ਐਂਟਰ ਕਰਨ ਦੀ, ਮੈਂ ਜਿਹੜੇ ਪ੍ਰੀਚਰਸ ਹੈਗੇ ਆ ਪੁਜਾਰੀਆਂ ਨੂੰ ਵੀ ਤਨਖਾਹ ਦੇਵਾਂਗਾ, ਉਹਨੇ ਕੋਸ਼ਿਸ਼ ਤੇ ਕੀਤੀ ਹੈਗੀ ਆ, ਲੇਕਿਨ ਧਰਮ ਦੀ ਗੇਮ ਖੇਡਣ ਕੇ ਭਾਜਪਾ ਬੜੀ ਮਾਰ ਹੈਗੀ ਆ।
ਹੂੰ। ਹੂੰ। ਜੀ, ਜੀ, ਜੀ। ਹੂੰ। ਹੂੰ।
ਅੱਜ ਦੇਖਣਾ ਕਿ ਉਹਦਾ ਜਿਹੜਾ ਬਜਰੰਗ ਜਿਹੜਾ ਹੈਗਾ ਕੇਜਰੀਵਾਲ ਦਾ, ਉਹ ਰਾਮ ਨੂੰ ਹਰਾਉਂਦਾ ਕਿ ਰਾਮ ਦਾ ਭਗਤ ਬਣ ਜਾਂਦਾ?
ਹਾਂਜੀ। ਹੂੰ। ਹੂੰ।
ਠੀਕ ਹੈ ਨਾ ਜੀ?
ਜੀ।
ਇਸ ਕਰਕੇ ਆਉਣ ਵਾਲਾ ਸਮਾਂ ਤੇ ਦੱਸੇਗਾ ਚੋਣਾਂ ਤੋਂ ਬਾਅਦ ਕਿੱਧਰ ਪੈਣੀ ਆ, ਲੇਕਿਨ ਅੱਠ ਤਰੀਕ ਨੂੰ ਫੈਸਲਾ ਸਾਡੇ ਸਾਹਮਣੇ ਹੋਣਾ, ਹੈ ਨਾ, ਵੀ ਕੇਜਰੀਵਾਲ ਨੂੰ ਮਤਲਬ ਉਹ ਫਿਰ ਉਹ ਮਕਾਮ ਮਿਲਦਾ, ਆਮ ਆਦਮੀ ਪਾਰਟੀ ਦੁਆਰਾ ਮੁੜ ਸੁਰਜੀਤ ਹੋ ਸਕਦੀ ਹੈ, ਤੇ ਜੇ ਉਹ ਜਿੱਤ ਜਾਂਦੇ ਆ ਤੇ ਆਮ ਆਦਮੀ ਪਾਰਟੀ ਪੱਕੀ ਸਥਾਪਤੀ ਕਰ ਜਾਂਦੀ ਹੈ ਭਾਰਤੀ ਰਾਜਨੀਤੀ ਦੇ ਵਿੱਚ।
ਬਿਲਕੁਲ ਜੀ। ਜੀ। ਹੂੰ। ਹੂੰ। ਹੂੰ।
ਤੇ ਹੁਣ ਕਾਂਗਰਸ ਜਿਹੜੀ ਹੁਣ ਤੱਕ ਦੋ ਵਾਰੀ ਜ਼ੀਰੋ ਰਹੀ ਹੈਗੀ ਆ, ਉਹ ਜ਼ੀਰੋ ਤੋਂ ਕਿੰਨਾ ਗ੍ਰਾਫ ਉੱਪਰ ਲੈ ਕੇ ਆਉਂਦੀ ਹੈ, ਆਪਣੀ ਜ਼ਮੀਨ ਦੇ ਉੱਪਰ ਆਪਣੀ ਕੀ ਪਕੜ ਬਣਾਉਂਦੀ ਹੈਗੀ ਹੈ, ਉਹ ਹੁਣ ਅੱਠ ਤਰੀਕ ਨੂੰ ਸਾਹਮਣੇ ਆਊਗਾ।
ਹੂੰ। ਜੀ। ਹੂੰ, ਬਿਲਕੁਲ ਸਹੀ। ਸੋ ਖਹਿੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਗ੍ਰਨੇਡ ਹਮਲੇ ਜੋ ਹੈ ਥਾਣਿਆਂ ਦੇ ਉੱਤੇ ਬਹੁਤ ਜ਼ਿਆਦਾ ਹੋ ਰਹੇ ਨੇ, ਪਰ ਇਸ ਦੇ ਲਈ ਭਗਵੰਤ ਸਿੰਘ ਮਾਨ ਨੇ ਐਸਐਸਪੀ ਦੇ ਨਾਲ ਮੀਟਿੰਗਸ ਵੀ ਕੀਤੀ ਹੈ, ਤੇ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਜੋ ਹਾਂ ਹਾਂ ਗੱਲ ਇਸ ਹੈ ਕਿ ਕਰਮ ਜੀ ਵੀ ਪਿਛਲੇ ਦਿਨਾਂ ਤੋਂ ਦੇਖਿਆ ਕਿ ਅੰਮ੍ਰਿਤਸਰ ਦੇ ਵਿੱਚ ਨਾ ਕੋਈ ਦੋ ਮਹੀਨੇ 'ਚ ਬਾਰਾਂ ਗ੍ਰਨੇਡ ਹਮਲੇ ਹੋਏ ਆ, ਲੇਕਿਨ ਉੱਥੋਂ ਦੇ ਜਿਹੜੇ ਸੀਪੀ ਹੈਗੇ ਨਹੀਂ ਮੰਨਦੇ।
ਹੂੰ, ਬਿਲਕੁਲ। ਹੂੰ।
ਉਹ ਕਦੇ ਕਹਿੰਦੇ ਕੋਈ ਟਾਇਰ ਫਟ ਗਿਆ ਜਾਂ ਕੋਈ ਹੋਰ ਹੋ ਗਿਆ ਜਾਂ ਕੋਈ ਗੱਲ ਹੋ ਗਈ ਆ, ਤੇ ਉਹ ਕਹਿੰਦੇ ਤਾਂ ਕਹਿੰਦੇ ਵੀ ਲੋਕਾਂ ਦੀਆਂ ਅਫਵਾਹਾਂ ਨਾ ਫੈਲਣ, ਲੋਕਾਂ 'ਚ ਦਹਿਸ਼ਤ ਨਾ ਬਣੇ।
ਹਾਂਜੀ। ਜੀ, ਜੀ। ਹੂੰ।
ਇਹ ਗੱਲ ਹੈਗੀ ਕਿ ਉੱਨੀ ਸੌ ਬਿਆਸੀ ਤਰਾਸੀ 'ਚ ਵੀ ਇੱਦਾਂ ਹੁੰਦੇ ਸੀਗੇ, ਇੱਥੋਂ ਸ਼ੁਰੂ ਹੋਏ ਸੀਗੇ।
ਹੂੰ।
ਲੇਕਿਨ ਦੂਜੇ ਪਾਸੇ ਗੱਲ ਹੈਗੀ ਕਿ ਗ੍ਰਹਿ ਮੰਤਰੀ ਕੌਣ? ਭਗਵੰਤ ਸਿੰਘ ਮਾਨ।
ਹਾਂਜੀ।
ਗ੍ਰਹਿ ਮੰਤਰੀ ਜਾਂ ਮੁੱਖ ਮੰਤਰੀ ਸਾਡੇ ਇਲੈਕਸ਼ਨ ਦਿੱਲੀ ਲੜਦੇ ਰਹੇ ਹੈਗੇ ਆ, ਇੱਥੋਂ ਛੱਡਿਆ ਹੋਇਆ।
ਹੂੰ।
ਜਿਹੜੇ ਸਾਡੇ ਡੀਜੀਪੀ ਸੀ ਉਹ ਕਾਰਜਕਾਰੀ ਆ। ਬੇਸ਼ੱਕ ਜਿਹੜੀ ਕੱਲ੍ਹ ਲਿਸਟ ਜਿਹੜੀ ਆਈ ਆ, ਪੰਜ ਆਈਪੀਐਸ ਸੀਨੀਅਰ ਅਧਿਕਾਰੀਆਂ ਦੀ ਲਿਸਟ ਲਈ ਆ ਕੇਂਦਰ ਨੇ, ਉਹਦੇ ਵਿੱਚ ਡੀਜੀਪੀ ਦਾ ਨਾਂ ਹੈਗਾ।
ਹਾਂਜੀ।
ਆਉਣ ਵਾਲੇ ਸਮੇਂ 'ਚ ਡੀਜੀਪੀ ਪੱਕੇ ਹੋ ਜਾਣਗੇ, ਲੇਕਿਨ ਇਹ ਗੱਲ ਹੈਗੀ ਆ।
ਹੂੰ। ਜੀ, ਜੀ।
ਲੇਕਿਨ ਇਹ ਤਾਂ ਗੱਲ ਹੈਗੀ ਨਾ, ਪੰਜਾਬ ਦੇ ਵਿੱਚ ਇਹ ਜਿਹੜੀ ਸਰਕਾਰ ਜ਼ਿੰਮੇਵਾਰੀ ਕਿਸੇ ਕੋਲ ਆ, ਮੁੱਖ ਮੰਤਰੀ ਦੀ ਜਾਂ ਗ੍ਰਹਿ ਮੰਤਰੀ ਦੀ, ਪਾਵਰ ਕਿਸੇ ਹੋਰ ਕੋਲ ਆ।
ਹੂੰ, ਹੂੰ। ਹੂੰ।
ਫਰਕ ਬਹੁਤ ਹੈ ਨਾ।
ਜੀ।
ਜਦੋਂ ਜ਼ਿੰਮੇਵਾਰੀ ਕਿਸੇ ਹੋਰ ਕੰਮ ਕਰਨ ਦੀ ਹੋਵੇ, ਜਵਾਬਦੇਹ ਕੋਈ ਹੋਰ ਆ ਤੇ ਪਾਵਰ ਕੋਈ ਹੋਰ ਹੋਵੇ, ਤੇ ਉਦੋਂ ਇਹ ਹਾਲਾਤ ਹੋ ਜਾਂਦੇ ਪੰਜਾਬ ਦੇ, ਤਾਂ ਹਾਲਾਤ ਵਿਗੜੇ ਹੈਗੇ ਆ।
ਹੂੰ।
ਤੇ ਬਾਕੀ ਜਿਹੜੇ ਨਾ ਉੱਥੇ ਮੈਂ ਦੇਖਿਆ ਕਿ ਜਿਹੜੇ ਉੱਥੋਂ ਦੇ ਨਾ ਸੀਪੀ ਸਾਹਿਬ ਹੈਗੇ ਆ ਭੁੱਲਰ ਸਾਹਿਬ, ਉਹ ਜਦੋਂ ਵੀ ਉੱਥੇ ਹੁੰਦੇ ਗਏ ਆ, ਉੱਥੇ ਮਤਲਬ ਕੋਈ ਨਾ ਕੋਈ ਖੜਕਾ ਦੜਕਾ ਹੋਇਆ ਰਹਿੰਦਾ।
ਹਾਂਜੀ। ਹੂੰ।
ਉਹ ਪੰਜਾਬ 'ਚ ਸਭ ਤੋਂ ਪਾਪੂਲਰ ਇਸ ਵੇਲੇ ਬਣੇ ਹੋਏ ਆ, ਠੀਕ ਹੈ ਨਾ।
ਜੀ, ਜੀ, ਜੀ। ਜੀ।
ਹਰ ਰੋਜ਼ ਕਿਸੇ ਨਾ ਕਿਸੇ ਅਖਬਾਰ ਦੇ ਚੈਨਲ 'ਤੇ ਉਹਨਾਂ ਦੀ ਗੱਲ ਹੁੰਦੀ ਆ, ਸਫਾਈ ਦੇ ਰਹੇ ਹੁੰਦੇ ਆ ਜਾਂ ਕਿਤੇ ਦਬਕਾ ਮਾਰ ਰਹੇ ਹੁੰਦੇ ਆ, ਉਹ ਗੱਲ ਹੈਗੀ ਆ, ਹੈ ਨਾ।
ਹੂੰ। ਜੀ।
ਇੱਕ ਵਾਰੀ ਦੀ ਗੱਲ ਕੀ ਹੋਈ ਕਿ ਇੱਕ ਵਾਰੀ ਨਾ ਕਿਸੇ ਚੌਂਕੀ ਖੁੱਲ੍ਹੀ, ਪੁਲਿਸ ਚੌਂਕੀ ਨਵੀਂ ਖੁੱਲ੍ਹੀ।
ਅੱਛਾ ਜੀ।
ਜਦੋਂ ਪੁਲਿਸ ਚੌਂਕੀ ਨਾ ਨਵੀਂ ਖੁੱਲ੍ਹੀ ਤਾਂ ਉੱਥੇ ਨਾ ਵਾਰਦਾਤਾਂ ਵੱਧ ਗਈਆਂ, ਚੋਰੀਆਂ,
ਹੂੰ।
ਲੁੱਟਾਂ ਖੋਹਾਂ ਅਤੇ ਹੋਰ ਵਾਰਦਾਤਾਂ ਵੱਧ ਗਈਆਂ।
ਜੀ। ਹਾਂਜੀ।
ਅਤੇ ਉਹ ਕਹਿੰਦੇ ਵੀ ਯਾਰ ਥਾਣੇਦਾਰ ਨੇ ਜਿਹਨੂੰ ਇੰਚਾਰਜ ਬਣਾਇਆ, ਇਹ ਜਿੱਥੋਂ ਆਇਆ ਉੱਥੇ ਤਾਂ ਇਹਨੇ ਸਾਰਾ ਕੁਝ ਖਤਮ ਕਰਤਾ ਸੀ,
ਹੂੰ। ਹੂੰ। ਹੂੰ।
ਉੱਥੇ ਤਾਂ ਵਾਰਦਾਤਾਂ ਬਿਲਕੁਲ ਨਹੀਂ ਹੋ ਰਹੀਆਂ ਸੀ, ਉੱਥੇ ਜ਼ੀਰੋ ਕਰਤੀ ਪੁਆਇੰਟ, ਇੱਥੇ ਬੰਦ ਨਹੀਂ ਹੋ ਰਹੀਆਂ, ਇਹ ਚੱਕਰ ਕੀ ਹੋਊਗਾ ਵੀ ਇਹਦੇ ਆਉਣ ਤੋਂ ਬਾਅਦ ਇੱਥੇ ਵੱਧ ਗਈਆਂ।
ਹੂੰ। ਹਾਂਜੀ। ਹੂੰ। ਹੂੰ।
ਅਤੇ ਫਿਰ ਉਹ ਕਿਸੇ ਨੂੰ ਪੁੱਛਿਆ ਉਸ ਖਾਸ ਨੇ ਵੀ ਥਾਣੇਦਾਰ ਸਾਹਿਬ ਵੀ ਚੱਕਰ ਕੀ ਆ?
ਹੂੰ।
ਉਹ ਕਹਿੰਦਾ ਯਾਰ ਉੱਥੇ ਮੈਂ ਨਾ ਬੜਾ ਕੰਮ ਕੀਤਾ ਸੀ, ਪੂਰਾ ਕੰਟਰੋਲ ਕਰ ਰਿਹਾ ਅਪਰਾਧ ਦੇ ਉੱਤੇ, ਕੰਟਰੋਲ ਕਰ ਰਿਹਾ, ਅਤੇ ਜਦੋਂ ਜ਼ੀਰੋ ਹੋ ਗਈ ਰਿਪੋਰਟ, ਜ਼ੀਰੋ ਹੋ ਗਈ, ਉਹਨੇ ਚੌਂਕੀ ਬੰਦ ਕਰਤੀ, ਵੀ ਹੁਣ ਇਹਦੀ ਕੀ ਲੋੜ ਆ?
ਅੱਛਾ ਜੀ। ਹੂੰ। ਜੀ। ਹੂੰ। ਵੀ ਇਹਦੀ ਕੀ ਲੋੜ ਹੈ ਨਾ ਹੁਣ ਤਾਂ ਸਾਰਾ।
ਹਾਂ, ਅਤੇ ਕਹਿੰਦਾ ਵੀ ਇੱਥੇ ਕਦੋਂ ਵਧਾ ਤੇ ਤੁਸੀਂ ਇੰਨੇ? ਕਹਿੰਦੇ ਹੁਣ ਚੌਂਕੀ ਪੱਕੀ ਕਰਦੇ ਆ।
<chuckles>
ਹੁਣ ਜਿੰਨੇ ਵੀ ਕਹਿੰਦੇ ਤੇਰੀਆਂ ਵਾਰਦਾਤਾਂ ਹੋ ਰਹੀਆਂ, ਇਹਦਾ ਮਤਲਬ ਹੈ ਚੌਂਕੀ ਪੱਕੀ ਕਰਦੇ ਆ ਵੀ ਚੌਂਕੀ ਦੀ ਬਹੁਤ ਲੋੜ ਆ।
ਹੂੰ।
ਠੀਕ ਹੈ ਨਾ? ਉਹ ਇੱਦਾਂ ਲੱਗਦਾ ਕਿ ਸਾਡੇ ਉਹ ਸੀਪੀ ਸਾਹਿਬ ਦੀ ਬੜੀ ਲੋੜ ਆ ਪੰਜਾਬ ਦੇ ਵਿੱਚ, ਉਹ ਇੰਨੇ ਕੁ ਸਰਗਰਮ ਰਹਿੰਦੇ ਆ ਤੇ ਉਹ ਕਰਦੇ ਆ।
ਸਹੀ ਹੈ। ਹੂੰ। ਜੀ।
ਠੀਕ ਆ ਕਿ ਉਹਨਾਂ ਨੇ ਐਸਐਸਪੀ ਸਾਹਿਬ ਦੀ ਮੀਟਿੰਗ ਕੀਤੀ ਆ ਕੇ ਦਿੱਲੀ ਤੋਂ ਬਾਅਦ ਆ ਕੇ ਭਗਵੰਤ ਮਾਨ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਤੇ ਉਹਨਾਂ ਨੇ ਮੀਟਿੰਗ ਕਰਨ ਤੋਂ ਬਾਅਦ ਮਤਲਬ ਉਹਨਾਂ ਨੂੰ ਹਦਾਇਤ ਕੀਤੀ ਹੈਗੀ ਆ ਕਿ ਜਿਸ ਵੀ ਜ਼ਿਲ੍ਹੇ ਦੇ ਵਿੱਚ ਕੋਈ ਵੀ ਘਟਨਾ ਵਾਪਰਦੀ ਆ, ਉਹਦਾ ਜਵਾਬਦੇਹ ਐਸਐਸਪੀ ਹੋਊ।
ਹਾਂਜੀ। ਜੀ, ਜੀ, ਜੀ। ਹੂੰ। ਹੂੰ।
ਠੀਕ ਆ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਸੀਗਾ ਵੀ ਕਿਸੇ ਵੀ ਇਹ ਥਾਣੇ ਦੇ ਏਰੀਏ ਜੇ ਕੋਈ ਨਸ਼ੇੜੀ ਮਰਦਾ ਹੈਗਾ ਨਸ਼ੇ ਕਰਕੇ, ਉਹਦਾ ਜਵਾਬਦੇਹ ਐਸਐਚਓ ਹੋਊ।
ਹਾਂਜੀ। ਹੂੰ।
ਕੋਈ ਸਸਪੈਂਡ ਕੀਤਾ ਐਸਐਚਓ? ਸੈਂਕੜੇ ਬੰਦੇ ਮਰ ਗਏ।
ਹੂੰ।
ਇਹ ਪਤਾ ਨਹੀਂ ਇਹ ਸਲੋਗਨ ਕਿਹਨੂੰ ਦੇ ਕੇ ਕਿਹਨੂੰ ਕਰ ਰਹੇ ਹੈਗੇ ਆ। ਐਸਐਸਪੀ ਕਿਵੇਂ ਜਵਾਬ ਦਊ? ਐਸਐਸਪੀ ਤੇ ਗੱਲ ਕਰਦਾ, ਥਾਣੇ ਜਾਂਦਾ ਐਸਐਸਪੀ ਚੈੱਕ ਕਰਦਾ, ਉਹ ਕਹਿੰਦਾ ਮਹਾਰਾਜ ਸਾਡੇ ਕੋਲ ਮਤਲਬ ਸਤਾਸੀ ਚਾਹੀਦੇ ਆ ਮੁਲਾਜ਼ਮ, ਸਤਾਈ ਆ।
ਹੂੰ, ਹੂੰ।
ਜਿਸ ਸਟੇਟ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਉਸ ਸਟੇਟ ਦੀ ਜਨਸੰਖਿਆ ਦੇ ਅਨੁਪਾਤ ਦੇ ਮੁਤਾਬਕ ਸਹੀ ਨਾ ਹੋਵੇ ਤੇ ਸ਼ਾਂਤੀ ਆਜੂ, ਕਾਨੂੰਨ ਵਿਵਸਥਾ ਬਣ ਜਾਊਗੀ?
ਹੂੰ। ਕਦੇ ਵੀ ਨਹੀਂ ਬਣਨੀ ਇਹ ਤਾਂ।
ਅਸੀਂ ਤੇ ਭਰਤੀ ਨਹੀਂ ਕਰ ਸਕੇ, ਜਦ ਕਿ ਭਗਵੰਤ ਮਾਨ ਸਾਹਿਬ ਨੇ ਪਿਛਲੀ ਬਜਟ ਵੇਲੇ ਕਿਹਾ ਵੀ ਦਸ ਹਜ਼ਾਰ ਹੋਰ ਭਰਤੀ ਕਰ ਰਹੇ ਸਿਪਾਹੀਆਂ ਦੀ, ਹਜੇ ਹੋਈ ਨਹੀਂ ਗੀ।
ਹੂੰ। ਹੂੰ।
ਜਿਨ੍ਹਾਂ ਨੂੰ ਹੋਈ ਸੀਗੀ ਨਿਯੁਕਤੀ ਪੱਤਰ ਨਹੀਂ ਮਿਲ ਰਹੇ, ਤੇ ਫਿਰ ਕਾਨੂੰਨ ਵਿਵਸਥਾ ਕਿੱਦਾਂ ਰਹਿ ਜਾਊਗੀ?
ਬਿਲਕੁਲ ਜੀ।
ਫਿਰ ਜਦੋਂ ਉਲਾਂਭਾ ਤੁਸੀਂ ਦੇ ਦਿੰਦੇ ਆ ਵੀ ਥਾਣੇ ਤੋਂ ਇੰਨੇ ਮੀਟਰ ਦੂਰ ਸੀਗਾ ਜਿੱਥੇ ਘਟਨਾ ਵਾਪਰ ਗਈ, ਠੀਕ ਹੈ ਨਾ?
ਹਾਂਜੀ। ਜੀ, ਜੀ, ਜੀ।
ਜੇ ਕੋਈ ਵੀ ਘਟਨਾ ਥਾਣੇ ਦੇ ਨੇੜੇ ਨੇੜੇ ਵਾਪਰਦੀ ਆ ਤੇ ਜਾਂ ਥਾਣੇ ਉੱਪਰ ਅਟੈਕ ਹੋ ਰਿਹਾ ਹੈਗਾ ਜਾਂ ਚੌਂਕੀ ਤੇ ਹੋ ਰਿਹਾ, ਫਿਰ ਉਦੋਂ ਲੱਗਦਾ ਕਿ ਕਾਨੂੰਨ ਵਿਵਸਥਾ ਇਸ ਕਰਕੇ ਕਮਜ਼ੋਰ ਆ ਕਿ ਸਾਡੇ ਕੋਲ ਪੁਲਿਸ ਫੋਰਸ ਉਨੀ ਨਹੀਂ ਗੀ।
ਹਾਂਜੀ। ਜੀ। ਹੂੰ। ਹੂੰ।
ਇਹਦੇ ਵਿੱਚ ਇਹ ਨਹੀਂ ਗਾ ਕਿ ਉਹ ਕੰਮ ਨਹੀਂ ਕਰਦੇ। ਜਿੰਨੇ ਐਸਐਸਪੀ ਆ, ਜਿੰਨੇ ਡੀਐਸਪੀ ਹੈਗੇ ਆ, ਜਿਹੜੇ ਕੰਮ ਕਰਦੇ ਆ, ਉਹ ਚੌਵੀ ਘੰਟੇ ਬਹੁਤ ਡੈਡੀਕੇਟਡ ਆ। ਮੈਂ ਬਹੁਤ ਸਾਰੇ ਜਾਣਦਾ, ਬੜੇ ਓਨੈਸਟ ਹੈ ਕਿ ਕੰਮ ਕਰਦੇ ਆ।
ਹੂੰ। ਜੀ।
ਪਰ ਜਦੋਂ ਇੱਕ ਘਟਨਾ ਵਾਪਰਦੀ ਹੈ, ਦੂਜੀ ਘਟਨਾ ਜਾਣ ਲਈ ਉਹਨਾਂ ਕੋਲ ਪੁਲਿਸ ਨਹੀਂ ਹੁੰਦੀ, ਉਦੋਂ ਬਾਹਾਂ ਉਹਨਾਂ ਦੀਆਂ ਖੜੀਆਂ ਹੋ ਜਾਂਦੀਆਂ। ਇਹ ਪੋਜੀਸ਼ਨ ਆ।
ਹੂੰ। ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।